ਤਾਂ 13 ਫਰਵਰੀ ਵਾਲੇ ਮੋਰਚੇ ਨੂੰ ਲੈ ਕੇ ਖਾਸ ਗੱਲਾਂ ਕਰਾਂਗੇ। ਧਿਆਨ ਨਾਲ ਪਹਿਲਾਂ ਸਮਝਿਓ, ਫਿਰ ਆਪਣੀ ਰਾਏ ਦੱਸਿਓ, ਫਿਰ ਆਪਣੀਆਂ ਸੁਜੈਸ਼ਨਸ ਦੇਣਾ, ਫਿਰ ਉਸ ਤੋਂ ਬਾਅਦ ਵਿਦਰੋਹ ਕਰਨਾ ਜੇ ਕਰਨਾ ਚਾਹੁੰਦੇ ਹੋ। ਦੇਖੋ, ਨੋ ਡਾਊਟ ਹਰ ਟੀਚਰ, ਹਰ ਇੰਸਟੀਚਿਊਟ ਵਾਲੇ ਚਾਹੁੰਦੇ ਨੇ ਕਿ students ਦੇ ਫੇਵਰ ਦੇ ਵਿੱਚ ਸਭ ਕੁਝ ਹੋਵੇ, ਜਲਦੀ ਤੋਂ ਜਲਦੀ ਹੋਣ। ਜਿੰਨਾ ਜਲਦੀ ਹੋਏਗਾ, ਜਿੰਨਾ ਸਹੀ ਹੋਏਗਾ, ਓਨਾ ਸਾਰਿਆਂ ਨੂੰ ਹੀ ਵਧੀਆ ਲੱਗਦਾ ਹੈ। ਐਕਚੁਅਲ ਦੇ ਵਿੱਚ ਸਾਰੇ ਇਹੀ ਕਹਿੰਦੇ ਨੇ। ਦੇਖੋ, ਬਟ ਮੈਨੂੰ ਕੀ ਲੱਗਦਾ, ਮੈਂ ਫੇਰ ਇਹੀ ਕਹਾਂਗਾ, ਮੈਨੂੰ ਕੀ ਲੱਗਦਾ, ਮੇਰੀ ਪਰਸਨਲ ਕੀ ਸੋਚ ਅਪਰੋਚ ਹੈਗੀ ਹੈ ਇਸ ਚੀਜ਼ ਨੂੰ ਲੈ ਕੇ, ਉਹ ਇਹ ਹੈਗੀ ਹੈ ਵੀ ਜਿਹੜਾ ਇਹ ਸਿਸਟਮ ਚੱਲ ਰਿਹਾ, ਇਹ ਮੈਨੂੰ ਨਹੀਂ ਇੰਨਾ ਲੱਗਦਾ ਵੀ ਜਿਹੜਾ ਹੈਗਾ ਸਹੀ ਹੈ। ਮਤਲਬ ਇਹਦਾ ਰਿਜ਼ਲਟ ਓਨਾ ਪੋਜ਼ਿਟਿਵ ਆ ਨਹੀਂ ਪਾ ਰਿਹਾ ਜਿੰਨਾ ਐਕਸਪੈਕਟ ਕੀਤਾ ਜਾ ਰਿਹਾ ਸੀ। ਤਾਂ ਹੁਣ ਲਾਈਵ ਐਗਜ਼ਾਮਪਲ ਕੱਲ੍ਹ ਹੀ ਤੁਸੀਂ ਦੇਖ ਲਈ। ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਇਹਦੇ ਵਿੱਚ ਥੋੜੀ ਜਿਹੀ ਅਮੈਂਡਮੈਂਟ ਹੋਣੀ ਚਾਹੀਦੀ ਹੈ। ਕੀ ਕੀਤਾ ਜਾ ਸਕਦਾ? ਪਹਿਲੀ ਗੱਲ ਤਾਂ ਮੈਂ ਉਸ ਚੀਜ਼ ਲਈ ਤਿਆਰ ਹਾਂ, ਜਿਹੜੀ ਮੈਂ ਆਪਣੀ ਸੁਜੈਸ਼ਨ ਦੇ ਰਿਹਾ, ਤਾਂ ਮੈਂ ਤਿਆਰ ਹਾਂ ਜੀ। ਜੇ ਮੈਨੂੰ ਤੁਸੀਂ ਕਹੋਗੇ, ਮੈਂ ਐਗਰੀ ਕਰਦਾ। ਤਾਂ ਮੇਰੇ ਅਕੋਰਡਿੰਗ ਜਿੰਨੇ ਵੀ ਇੰਸਟੀਚਿਊਟਸ ਵਾਲੇ ਟੀਚਰਸ ਹੈਗੇ ਨੇ, ਯੂਟਿਊਬਰਸ ਕਹਿ ਦਿੰਦੇ ਆਪਾਂ, ਮਤਲਬ ਜਿਹੜੇ ਉੱਥੇ ਨਾਲ ਜਾਂਦੇ ਨੇ ਜਾਂ ਜਿਹੜੇ ਇਸ ਚੀਜ਼ ਨੂੰ ਕਰਨ ਦੇ ਲਈ ਇਨੀਸ਼ੀਏਟਿਵ ਲੈਂਦੇ ਨੇ, ਉਹਨਾਂ ਨੂੰ ਕੀ ਇਨੀਸ਼ੀਏਟਿਵ ਲੈਣਾ ਚਾਹੀਦਾ? ਉਹਨਾਂ ਨੂੰ ਮਿਲ ਕੇ ਇੱਕ ਯੂਨੀਅਨ ਬਣਾ ਲੈਣੀ ਚਾਹੀਦੀ ਹੈ ਵੀ ਜਿਹੜੀ ਪਰਸਨਲੀ ਇਸ ਕੰਮ ਲਈ ਜਿਹੜਾ ਹੈਗਾ ਅਲਾਟ ਹੋਵੇ। ਮਤਲਬ ਦੇਖੋ, ਇਹਨੂੰ ਆਪਾਂ ਅਦਰ ਵਿੱਚ ਲਈਏ। ਹੁਣ students ਉੱਥੇ ਆਉਂਦੇ ਨੇ, ਅੱਜ ਕੋਈ ਧਰਨਾ ਹੋਇਆ, ਆ ਗਏ, ਅਗਲੀ ਵਾਰ ਹੋਏਗਾ ਉਹ ਆਣਗੇ ਨਹੀਂ, ਕੋਈ ਹੋਰ ਆਏਗਾ। ਮੈਨੂੰ ਨਹੀਂ ਲੱਗਦਾ ਕੋਈ ਜੇ ਅੱਜ 100 ਆ ਰਹੇ ਨੇ, ਉਹ ਚੋਂ 10 ਵੀ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਅਗਲੀ ਵਾਰ ਫੇਰ ਆਣਗੇ, ਕਿਉਂਕਿ ਉਹ ਜਾ ਕੇ ਸਮਝ ਜਾਂਦੇ ਕੁਛ ਹੋ ਹੀ ਨਹੀਂ ਰਿਹਾ। ਜਿੰਨਾ ਉਹ ਐਕਸਪੈਕਟ ਕਰਕੇ ਜਾਂਦੇ ਨੇ, ਓਨਾ ਕੁਛ ਹੁੰਦਾ ਹੀ ਨਹੀਂ, ਉਹਨਾਂ ਨੂੰ ਨੈਗੇਟਿਵਿਟੀ ਮਿਲਦੀ ਹੈ। ਉਹ ਪਹਿਲਾਂ ਹੀ ਜਿਹੜਾ ਹੈਗਾ ਵਿਚਾਰੇ ਜਿਹੜੇ ਹੈਗੇ ਨੇ ਮਜਬੂਰ ਨੇ, ਜਾਂ ਕਹਿ ਲਓ ਉਹਨਾਂ ਨੂੰ ਉਹਨਾਂ ਦੇ ਅਕੋਰਡਿੰਗ ਰੁਜ਼ਗਾਰ ਨਹੀਂ ਮਿਲ ਪਾ ਰਿਹਾ। ਦੇਖੋ, ਮੈਂ ਬੇਰੁਜ਼ਗਾਰ ਤਾਂ ਕਿਸੇ ਨੂੰ ਨਹੀਂ ਕਹਿੰਦਾ, ਕਿਉਂਕਿ ਮੈਨੂੰ ਵੀ ਪਤਾ ਹੈ ਅੱਜ ਕੱਲ੍ਹ ਜਿਹੜਾ ਰੁਜ਼ਗਾਰ ਬੱਚਿਆਂ ਨੂੰ ਚਾਹੀਦਾ ਉਹ ਹੀ ਕਰਨਗੇ। ਕੋਈ ਵੀ ਰੁਜ਼ਗਾਰ ਤਾਂ ਉਹ ਕਦੇ ਵੀ ਲੈ ਸਕਦੇ ਨੇ, ਬਟ ਇਸ ਲਈ ਬੇਰੁਜ਼ਗਾਰ ਕਹਿਣਾ ਸਹੀ ਨਹੀਂ ਹੈ ਉਹ ਬੱਚਿਆਂ ਨੂੰ। ਹਾਂ, ਉਹਨਾਂ ਦੇ ਅਕੋਰਡਿੰਗ ਉਹ ਸਰਕਾਰੀ ਅਫਸਰ ਬਣਨਾ ਚਾਹੁੰਦੇ ਨੇ, ਉਹ ਹਲੇ ਬਣ ਨਹੀਂ ਪਾਏ, ਤਾਂ ਉਹ ਜੇ ਜਾਂਦੇ ਨੇ ਪਤਾ ਲਾ ਲੈਂਦੇ ਨੇ ਵੀ ਕੋਈ ਫਾਇਦਾ ਨਹੀਂ ਹੈ, ਅਗਲੀ ਵਾਰ ਉਹ ਜਾਂਦੇ ਨਹੀਂ, ਫਿਰ ਅਗਲੀ ਵਾਰ ਨਵੇਂ ਬੱਚੇ ਜਾਂਦੇ ਨੇ। ਤਾਂ ਹੁਣ ਸਿਸਟਮ ਕੀ ਚੱਲ ਰਿਹਾ? ਸਿਸਟਮ ਇਹ ਚੱਲ ਰਿਹਾ ਕਿ ਇੰਸਟੀਚਿਊਟਸ ਵਾਲੇ ਲਾਈਮਲਾਈਟ 'ਚ ਆ ਰਹੇ ਨੇ। ਹੁਣ ਮੇਨ ਦੇਖੋ, ਇਹਨੂੰ ਅਦਰ ਵਿੱਚ ਕਹਾਂ, ਅੱਜ ਕਿੰਨੇ ਕੁ ਨੇ ਜਿਹੜੇ ਸੋਚ ਰਹੇ ਵੀ ਅਗਲਾ ਧਰਨਾ ਕਦੋਂ ਲਾਣਾ? ਕੋਈ ਨਹੀਂ ਸੋਚ ਰਿਹਾ। ਅੱਜ ਸਾਰੇ ਆਪਣੇ ਕੋਰਸਿਸ ਤੇ ਵਰਕ ਕਰ ਰਹੇ ਨੇ ਵੀ ਕਿਹੜੇ ਕੋਰਸਿਸ ਕਿਵੇਂ ਆਪਾਂ ਨੇ ਸੈਲ ਕਰਨੇ ਨੇ, ਕਿਵੇਂ ਅਮੈਂਡਮੈਂਟ ਕਰਨੀ ਹੈ। ਦੇਖੋ, ਮੈਂ ਗਲਤ ਨਹੀਂ ਬੋਲ ਰਿਹਾ, ਤੁਹਾਨੂੰ ਸੱਚ ਦੱਸ ਰਿਹਾ। ਜਸਟ ਇੱਕ ਹਾਈਪ ਕ੍ਰੀਏਟ ਕੀਤੀ, ਸਾਰਿਆਂ ਨੂੰ ਜਿਹੜਾ ਹੈਗਾ ਉਹ ਚੀਜ਼ ਦਿਖਾਈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਸ ਚੀਜ਼ ਤੋਂ ਪਿੱਛੇ ਆ ਗਏ। ਜਾਂ ਤਾਂ ਔਨ ਰਿਪੀਟ ਸੋਚੋ ਵੀ ਆਪਾਂ ਨੇ ਹਰ ਸੈਟਰਡੇ ਸੰਡੇ ਲਗਾਉਣਾ ਹੈ। ਕੁਝ ਇਸ ਤਰ੍ਹਾਂ ਦੇ ਬੰਦੇ ਆਪਸ 'ਚ ਜੋੜ ਲਓ ਜਿਨ੍ਹਾਂ ਨੂੰ ਤੁਸੀਂ ਰੈਗੂਲਰ ਬੇਸਿਸ ਤੇ ਪੈਸੇ ਪ੍ਰੋਵਾਈਡ ਕਰੋ, ਹੈਲਪ ਪ੍ਰੋਵਾਈਡ ਕਰੋ ਜਿੰਨੀ ਹੋ ਸਕਦੀ ਹੈ। ਆਪਣੇ ਆਪ ਤੁਹਾਡੇ ਨਾਲ ਆਣਗੇ ਬੱਚੇ, ਖੁਸ਼ ਹੋ ਕੇ ਹਰ ਵੀਕਐਂਡ ਤੇ ਆਣਗੇ। ਉਹਨਾਂ ਲਈ ਇੱਕ ਤਰ੍ਹਾਂ ਦਾ ਇਹ ਜਿਹੜਾ ਹੈਗਾ ਸਹੀ ਰਹੇਗਾ ਸਿਸਟਮ।
ਉਹ ਆਲਰੇਡੀ ਮਜਬੂਰ ਨੇ, ਆਲਰੇਡੀ ਜਿਹੜਾ ਹੈਗਾ ਅੱਕੇ ਹੋਏ ਨੇ, ਵੈਸੇ ਇੰਨੀ ਕੰਡੀਸ਼ਨ ਡਰਾਸਟਿਕਲੀ ਨੈਗੇਟਿਵ ਹੋਈ ਹੋਈ ਹੈ, ਉਹਨਾਂ ਨੂੰ ਆਪਾਂ ਬੁਲਾਉਂਦੇ ਆ, ਪੋਜ਼ਿਟਿਵ ਆਊਟਕਮ ਨਹੀਂ ਮਿਲਦਾ, ਅਗਲੀ ਵਾਰ ਫਿਰ ਅਗਲੇ ਬੱਚੇ ਲੱਭਦੇ ਆ। ਉਹੀ ਕੁਝ ਫਿਕਸ ਬੱਚੇ ਰੱਖ ਲਓ ਜਿਨ੍ਹਾਂ ਨੂੰ ਰੈਗੂਲਰ ਟਾਈਮ ਤੇ ਕੰਟਰੀਬਿਊਟ ਕਰਕੇ ਰੈਗੂਲਰ ਇਨਕਮ ਪ੍ਰੋਵਾਈਡ ਕਰੋ। ਮਤਲਬ ਮੈਨੂੰ ਇਹ ਚੀਜ਼ ਲੱਗਦੀ ਹੈ ਵੀ ਕਿਤੇ ਨਾ ਕਿਤੇ ਇਹ ਚੀਜ਼ ਨਾਲ ਜ਼ਿਆਦਾ ਪ੍ਰੈਸ਼ਰ ਪਏਗਾ, ਇਹ ਚੀਜ਼ ਨਾਲ ਜ਼ਿਆਦਾ ਹਾਈਪ ਕ੍ਰੀਏਟ ਹੋਏਗੀ ਤੇ ਉਹ ਸਹੀ ਹਾਈਪ ਹੋਏਗੀ। ਅਦਰਵਾਈਜ਼ ਤਾਂ ਜੀ ਇਹ ਚੀਜ਼ ਦਿਖਦੀ ਹੈ ਸਾਰਿਆਂ ਨੂੰ ਕਿ ਜਸਟ ਇੱਕ ਜਿਹੜਾ ਹੈਗਾ ਇਹ ਥੋੜੇ ਟਾਈਮ ਬਾਅਦ ਇੰਸਟੀਚਿਊਟਸ ਦੁਆਰਾ ਜਾਂ YouTube channels ਦੁਆਰਾ ਇੱਕ ਡਰਾਮਾ ਹੀ ਕੀਤਾ ਜਾਂਦਾ ਹੈ। ਮੇਬੀ ਕਿਸੇ ਨੂੰ ਇਹ ਚੀਜ਼ ਗਲਤ ਲੱਗੇ, ਬਟ ਮੈਨੂੰ ਇਹ ਚੀਜ਼ ਲੱਗੀ ਕਿਉਂਕਿ ਮੈਨੂੰ ਬਹੁਤ ਸਟੂਡੈਂਟਸ ਨੇ ਕਿਹਾ ਕਿ ਸਰ, ਤੁਸੀਂ ਇਹਨਾਂ ਚੀਜ਼ਾਂ 'ਚ ਕਿਉਂ ਨਹੀਂ ਪਾਰਟਿਸਿਪੇਟ ਕਰਦੇ, ਤੁਸੀਂ ਇਸ ਟਾਈਮ ਤੇ ਕਿਉਂ ਪਿੱਛੇ ਹੋ ਜਾਂਦੇ ਹੋ, ਵੀ ਤੁਹਾਨੂੰ ਵੀ ਜਾਣਾ ਚਾਹੀਦਾ, ਤੁਹਾਨੂੰ ਵੀ ਇਹ ਕਰਨਾ ਚਾਹੀਦਾ। ਤਾਂ ਮੇਰਾ ਤਾਂ ਇਹ ਮੰਨਣਾ ਵੀ ਜਾਂ ਤਾਂ ਫਿਰ ਇਸ ਤਰ੍ਹਾਂ ਕਰੋ ਵੀ ਸਾਰੇ ਮਿਲ ਜਾਓ ਆਪਸ 'ਚ, ਮੈਂ ਤਿਆਰ ਹਾਂ। ਬੱਚਿਆਂ ਨੂੰ ਆਪਾਂ ਕਿਉਂ ਵਿੱਚ ਲੈ ਕੇ ਆ ਰਹੇ ਹਾਂ, ਉਹਨਾਂ ਦਾ ਕਿਉਂ ਇੰਨਾ ਟਾਈਮ ਵੇਸਟ ਕਰ ਰਹੇ ਹਾਂ? ਉਹ ਪਹਿਲਾਂ ਹੀ ਮਜਬੂਰ ਨੇ। ਉਹਨਾਂ ਦੇ ਲਈ ਜੇ ਕਰਨਾ ਤਾਂ ਆਪਾਂ ਇਨੀਸ਼ੀਏਟਿਵ ਲੈ ਸਕਦੇ ਹਾਂ, ਪਾਰਟਿਕੂਲਰ ਅਸਾਈਨ ਕਰ ਲਓ ਵੀ ਉਹਨਾਂ ਦਾ ਕੰਮ ਹੀ ਇਹੀ ਹੈ ਵੀ ਹਰ ਵੀਕਐਂਡ ਤੇ ਚੱਲੋ, ਹਰ ਵੀਕਐਂਡ ਤੇ ਚੱਲੋ। ਇਹ ਤਾਂ ਵੀ ਜਦੋਂ ਇਹ ਜਿਹਾ ਸਿਸਟਮ ਹੋਇਆ ਉਦੋਂ ਜਾਓ, ਸਿਸਟਮ ਹੀ ਬਣਾ ਲਓ ਵੀ ਐਵੇਂ ਹੋਵੇ ਹੀ ਨਾ, ਵੀ ਮੁਲਤਵੀ ਵਾਲਾ ਵਰਡ ਹੀ ਨਾ ਸੁਣਨਾ ਪਵੇ, ਐਡਮਿਨਿਸਟ੍ਰੇਟਿਵ ਰੀਜ਼ਨਸ ਕਰਕੇ, ਪ੍ਰਬੰਧਕੀ ਕਾਰਨਾਂ ਕਰਕੇ ਉਹੀ ਜਿਹੇ ਵਰਡਸ ਹੀ ਨਾ ਸੁਣਨ, ਵੈਸੇ ਹੀ ਬਣਾ ਲਓ ਰੈਗੂਲਰ ਬੇਸਿਸ ਤੇ। ਤਾਂ ਇੱਕ ਵਾਰ ਜਦੋਂ ਇਹ ਚੀਜ਼ ਹੋ ਜਾਏਗੀ ਫਿਰ ਜ਼ਿਆਦਾ ਪ੍ਰੈਸ਼ਰ ਪਏਗਾ, ਤਾਂ ਗਵਰਨਮੈਂਟ ਆਉਣ ਵਾਲੇ ਟਾਈਮ ਤੇ ਗਲਤੀ ਉਹ ਨਹੀਂ ਕਰੇਗੀ। ਉਹਨਾਂ ਨੂੰ ਪਤਾ ਹੈ ਵੀ ਇਹ ਤਾਂ ਹਰ ਸੈਟਰਡੇ ਇੱਥੇ ਪਹੁੰਚ ਜਾਂਦੇ ਨੇ। ਹੁਣ ਉਹਨਾਂ ਨੂੰ ਪਤਾ ਹੈ ਵੀ 3-4 ਮਹੀਨੇ ਗਲਤ ਕੰਮ ਕਰ ਲਓ ਜਾਂ ਡਿਲੇ ਹੋ ਗਿਆ, ਚਲੋ ਗਲਤ ਤਾਂ ਕੰਮ ਹੁੰਦਾ ਹੀ ਨਹੀਂ ਕੁਛ, ਤੇ ਉਹ ਤੋਂ ਬਾਅਦ ਜਿਹੜਾ ਹੈਗਾ ਇਹ ਪਹੁੰਚਣਗੇ। ਠੀਕ ਹੈ ਜੀ। ਤਾਂ ਨੋ ਡਾਊਟ ਜੀ, ਮੈਂ ਕਿਸੇ ਦੇ ਅਗੇਂਸਟ ਕੁਝ ਵੀ ਨਹੀਂ ਬੋਲ ਸਕਦਾ, ਮੈਂ ਇਹ ਚੀਜ਼ ਸਮਝਦਾ ਤੇ ਮੈਨੂੰ ਬੋਲਣਾ ਵੀ ਨਹੀਂ ਚਾਹੀਦਾ, ਨਾ ਹੀ ਮੇਰੇ ਕੋਲ ਕੋਈ ਰਾਈਟਸ ਨੇ। ਮੈਂ ਤਾਂ ਜਸਟ ਇੱਕ ਆਪਣੀ ਸੁਜੈਸ਼ਨ ਦੇਣ ਆਇਆ ਸੀ ਕਿਉਂਕਿ ਮੈਨੂੰ ਲੱਗਿਆ ਕਿ ਬਹੁਤ ਸਟੂਡੈਂਟਸ ਨੇ ਲਾਸਟ ਕੁਝ ਦਿਨਾਂ ਦੇ ਵਿੱਚ ਆਪਣਾ ਬਹੁਤ ਟਾਈਮ ਇੱਧਰ ਉੱਧਰ ਵੇਸਟ ਕਰ ਲਿਆ ਕਹਾਂਗਾ, ਬਹੁਤ ਨੈਗੇਟਿਵ ਹੋ ਚੁੱਕੇ ਨੇ, ਪੜ੍ਹਾਈ ਛੱਡ ਚੁੱਕੇ ਨੇ, ਸਰਕਾਰਾਂ ਤੋਂ ਵਿਸ਼ਵਾਸ ਟੁੱਟ ਚੁੱਕਿਆ ਹੈ, ਜੇ ਉਹਨਾਂ ਦੀ ਲੈਂਗੁਏਜ ਦੇ ਵਿੱਚ ਬੋਲੀਏ, ਕੁਝ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕੀ ਕਰਨਾ ਚਾਹੀਦਾ। ਤਾਂ ਮੈਨੂੰ ਜੋ ਲੱਗਿਆ ਵੀ ਜਿੰਨਾ ਕੁ ਮੈਂ ਬੋਲ ਸਕਦਾ ਜਾਂ ਜਿੰਨੀ ਕੁ ਮੇਰੇ ਕੋਲ ਨੌਲੇਜ ਹੈ, ਜਿੰਨਾ ਕੁ ਮੇਰੇ ਕੋਲ ਡਾਟਾ ਹੈਗਾ, ਉਹ ਤੁਹਾਡੇ ਨਾਲ ਡਿਸਕਸ ਕਰ ਲਿਆ ਜਾਵੇ। ਬਾਕੀ ਇਹਨੂੰ ਲੈ ਕੇ ਇੱਕ ਵੀਡੀਓ ਹੋਰ ਹੈਗੀ ਹੈ, ਉਹ ਤੁਸੀਂ ਸੁਣ ਲਿਓ Study Solution ਦੇ ਉੱਤੇ। ਉਸ ਤੋਂ ਬਾਅਦ ਮੈਂ ਉਮੀਦ ਕਰਦਾ ਜੀ ਜਿਹੜੇ Study Solution ਤੇ ਵਿਸ਼ਵਾਸ ਕਰਦੇ ਨੇ ਜਾਂ ਸਾਡੇ ਨਾਲ ਚੱਲਦੇ ਨੇ, ਸਾਡੇ ਅਕੋਰਡਿੰਗ ਤਾਂ ਨਹੀਂ ਕਹਾਂਗਾ, ਥੋੜਾ ਬਹੁਤ ਜਿਹੜਾ ਹੈਗਾ ਸਾਨੂੰ ਫੋਲੋ ਕਰਦੇ ਨੇ ਜਾਂ ਉਹਨਾਂ ਨੂੰ ਲੱਗਦਾ ਵੀ ਅਸੀਂ ਕੁਛ ਨਾ ਕੁਛ ਤਾਂ ਸਹੀ ਕਦੇ ਨਾ ਕਦੇ ਦੱਸ ਦਿੰਦੇ ਆ, ਤਾਂ ਉਮੀਦ ਕਰਦਾ ਜੀ ਉਹ ਸਮਝ ਕੇ ਸਹੀ ਟਰੈਕ ਤੇ ਜਲਦੀ ਤੋਂ ਜਲਦੀ ਆ ਜਾਣਗੇ। ਜਿਹੜਾ ਥੋੜਾ ਜਿਹਾ ਆਫ the track ਹੋਏ ਨੇ ਇਨ ਲਾਸਟ ਸਮ ਡੇਜ਼, ਉਮੀਦ ਕਰਦੇ ਹਾਂ ਤੇ ਜਲਦੀ ਤੋਂ ਜਲਦੀ ਜਿਹੜਾ ਹੈਗਾ ਉਹਨਾਂ ਨੂੰ ਜੋ ਸਹੀ ਹੈ ਉਹ ਪਤਾ ਲੱਗ ਜਾਏਗਾ। ਤੇ ਫਾਈਨਲੀ ਜਿਹੜਾ ਹੈਗਾ ਜੌਬ ਦੇ ਲਈ ਪੜ੍ਹਨਾ ਹੀ ਚਾਹੀਦਾ, ਉਹ ਆਪਾਂ ਨੇ ਪਿਛਲੀ ਵੀਡੀਓ 'ਚ ਵੀ ਸਮਝਾਇਆ, ਤਾਂ ਜ਼ਰੂਰ ਦੇਖਿਓ, ਠੀਕ ਹੈ ਜੀ। ਤਾਂ ਤਿਆਰੀ ਕਰੋ, ਤਿਆਰੀ ਹੀ ਹੱਲ ਹੈ ਤੁਹਾਡਾ, ਤਿਆਰੀ ਹੀ ਤੁਹਾਡੀ ਮਜਬੂਰੀ ਹੈ ਜੀ, ਹੋਰ ਤੁਹਾਡੇ ਕੋਲ ਕੁਝ ਨਹੀਂ ਹੈ। ਕਦ ਤੱਕ ਤਿਆਰੀ ਕਰੀ ਜਾਓਗੇ? ਪੇਪਰ ਤਾਂ ਹੋਣੇ ਨਹੀਂ, ਪੇਪਰ ਤਾਂ ਡਿਲੇ ਹੋਣੇ ਆ, ਸਾਰਿਆਂ ਦੇ ਦਿਮਾਗ 'ਚ ਆਉਂਦਾ, ਪਰ ਫਾਈਨਲੀ ਜਿਹੜਾ ਹੈਗਾ ਪੇਪਰ ਹੋਏਗਾ, ਰਿਜ਼ਲਟ ਆਏਗਾ, ਜੁਆਇਨਿੰਗ ਹੋਏਗੀ। ਇਹ ਚੀਜ਼ ਹਮੇਸ਼ਾ ਯਾਦ ਰੱਖਿਆ ਕਰੋ। ਕਿੰਨੇ ਪਹਿਲਾਂ ਮੌਕੇ ਆਏ ਨੇ, ਜਾ ਚੁੱਕੇ ਨੇ, ਉਦੋਂ ਵੀ ਇਹ ਸਿਸਟਮ ਚੱਲਦਾ ਸੀਗਾ, ਠੀਕ ਹੈ ਨਾ? ਤਾਂ ਇਹਨੂੰ ਲੈ ਕੇ ਸਾਰਿਆਂ ਨੂੰ ਅਪੀਲ ਹੈ ਜੀ। ਬਾਕੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕ੍ਰਿਟੀਸਾਈਜ਼ ਕਰਨਾ ਤੁਹਾਡੀ ਮਰਜ਼ੀ ਹੈ ਜੀ, ਫੇਵਰ 'ਚ ਬੋਲਣਾ ਤੁਹਾਡੀ ਮਰਜ਼ੀ ਹੈ। ਮੈਨੂੰ ਜੋ ਸਹੀ ਲੱਗਿਆ ਮੈਂ ਬੋਲਤਾ। ਮੈਂ ਜਾਣ ਨੂੰ ਤਿਆਰ ਹਾਂ, ਰੈਗੂਲਰ ਬੇਸਿਸ ਤੇ ਜਾਣ ਨੂੰ ਤਿਆਰ ਹਾਂ, ਕੰਟਰੀਬਿਊਟ ਕਰਨ ਨੂੰ ਤਿਆਰ ਹਾਂ, ਬੱਚਿਆਂ ਦੇ ਫੇਵਰ 'ਚ ਸਭ ਕੁਝ ਕਰਨ ਨੂੰ ਤਿਆਰ ਹਾਂ, ਬਟ ਜਿਵੇਂ ਇਹ ਚੱਲ ਰਿਹਾ ਉਹ ਚੀਜ਼ ਮੈਨੂੰ ਤਾਂ ਸਹੀ ਨਹੀਂ ਲੱਗਦੀ, ਠੀਕ ਹੈ ਜੀ। ਤਾਂ wish you all the best. ਸਹੀ ਟਾਈਮ ਤੇ ਤਾਂ ਸਾਰੇ ਹੀ ਪੜ੍ਹਦੇ ਨੇ, ਜਿਵੇਂ ਪੇਪਰ ਹੈ 2 ਹਫ਼ਤੇ ਬਾਅਦ ਹੈ, 3 ਹਫ਼ਤੇ ਬਾਅਦ ਹੈ, ਸਾਰੇ ਹੀ ਪੜ੍ਹਦੇ, ਕੌਣ ਨਹੀਂ ਪੜ੍ਹਦਾ? ਹਰ ਬੱਚਾ ਉਸ ਟਾਈਮ ਤੇ ਪੜ੍ਹਦਾ। ਮੈਟਰ ਤਾਂ ਇਹ ਕਰਦਾ ਜਦੋਂ ਮਾਹੌਲ ਪੜ੍ਹਾਈ ਵਾਲਾ ਨਾ ਹੋਵੇ, ਕੋਈ ਪੇਪਰ ਨੇੜੇ ਨਾ ਹੋਵੇ, ਪਰ ਪਤਾ ਵੀ ਪੇਪਰ ਆਣੇ ਹੀ ਆਣੇ ਨੇ ਤੇ ਹਲੇ ਆਪਣੀ ਤਿਆਰੀ ਓਨੀ ਨਹੀਂ ਹੈ ਜਿੰਨੀ ਹੋਣੀ ਚਾਹੀਦੀ ਹੈ, ਜਿਹੜਾ ਉਸ ਟਾਈਮ ਤੇ ਆਪਣੇ ਆਪ ਨੂੰ ਸਮਝਾ ਰਿਹਾ, ਹਰ ਨੈਗੇਟਿਵ ਸਰਕਮਸਟੈਂਸਿਸ ਦੇ ਵਿੱਚ ਸਸਟੇਨ ਕਰ ਰਿਹਾ, ਐਕਚੁਅਲ 'ਚ ਜੌਬ ਲੈਣ ਦੇ ਕਾਬਿਲ ਵੀ ਉਹੀ ਹੈ ਜੇ ਦੇਖਿਆ ਜਾਵੇ ਤਾਂ। ਮੈਂ ਕੁੱਲ ਮਿਲਾ ਕੇ ਇਹ ਕਹਿਣਾ ਚਾਹੁੰਦਾ ਜੀ, ਪੜ੍ਹੋ, ਸਹੀ ਪੜ੍ਹੋ, ਜਿੱਥੇ ਕਮੀ ਹੈ ਉਹ ਚੀਜ਼ ਪੜ੍ਹੋ। ਆਪਣਾ ਕੰਮ ਸਿਰਫ ਪੜ੍ਹਨਾ ਹੈ। ਕਦੋਂ ਤੱਕ ਪੜ੍ਹਨਾ? ਜਦ ਤੱਕ ਜੌਬ ਨਹੀਂ ਮਿਲਦੀ। ਇਹ ਇੱਕ ਬਸ ਤੁਸੀਂ ਧਾਰਨਾ ਬਣਾ ਲਓ। ਹਾਂ, ਉਹਦੇ ਨਾਲ ਨਾਲ ਕੀ ਕਰ ਸਕਦੇ ਹੋ, ਉਹ ਦੂਜੀ ਵੀਡੀਓ ਸਮਝਾਇਆ ਹੋਇਆ, ਠੀਕ ਹੈ ਜੀ। ਤਾਂ ਫਿਰ ਐਂਡ 'ਚ ਮੈਂ ਇਹੀ ਕਹਾਂਗਾ, ਕਿਸੇ ਦੇ ਅਗੇਂਸਟ ਮੈਂ ਬੋਲਣ ਨਹੀਂ ਆਇਆ ਸੀਗਾ। ਮੈਨੂੰ ਵੀ ਪਤਾ ਹੈ ਸਾਰੇ ਬੰਦੇ, ਸਾਰੇ ਟੀਚਰਸ ਬਹੁਤ ਆਪਣੀ ਮਿਹਨਤ ਕਰ ਰਹੇ ਨੇ, ਬਹੁਤ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਉੱਥੇ ਪਹੁੰਚਦੇ ਨੇ, ਮੈਂ ਵੀ ਇਹ ਚੀਜ਼ ਸਮਝਦਾ। ਪਰ ਜਿਹੜੀ ਚੀਜ਼ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਉਮੀਦ ਕਰਦਾ ਤੁਸੀਂ ਉਹ ਵੀ ਸਮਝੋਗੇ। Wish you all the best, thank you.